ਇੱਕ ਭਾਈ ਬੁੜ੍ਹਾ ਅੱਖਾਂ ਤੋਂ ਮਣਾਖਾ ਖੇਤ ਵਹਾਇਆ ਬੈਠਾ ਸੀ, ਅੰਨ੍ਹਾ। ਜਦੋਂ ਖੇਤ ਵਹਾਇਆ ਬੈਠਾ ਸੀ, ਰਾਜਾ ਲੈ ਕੇ ਫੌਜ ਨੂੰ ਸ਼ਿਕਾਰ ਚੜ੍ਹ ਗਿਆ। ਰਾਜਾ ਸ਼ਿਕਾਰ ਚੜ੍ਹਿਆ, ਉਹਨਾਂ ਨੇ ਹਰਨੀ ਦੇ ਮਗਰ ਮਿਰਗ ਲਾਤਾ, ਨਾ, ਘੋੜਾ ਲਾਤਾ ਰਾਜੇ ਨੇ। ਰਾਜੇ ਨੇ ਘੋੜਾ ਲਾਇਆ, ਉਹਦੇ ਨੇੜੇ ਵੀ ਲਿਖਿਆ ਅੰਨ੍ਹੇ ਮਨੁੱਖ ਦੇ। ਉਹ ਐ ਝਾਕਣ ਜੇ ਲੱਗ ਗਿਆ ਤਾਂ ਮੂੰਹ ਜਿਹਾ ਚੱਕ ਕੇ ਦੇਖਦਾ। ਰਾਜੇ ਨੇ ਆਖਿਆ ਵੀ ਇਹ ਤਾਂ ਅੱਖਾਂ ਤੋਂ ਮਣਾਖਾ ਹੈ। ਹਾਂ। ਕਹਿੰਦਾ, ਸੂਰਮੇ ਸਿਆਂ, ਹਰਨ ਗਿਆ? ਹਾਂ। ਕਹਿੰਦਾ, ਨਹੀਂ ਜੀ, ਹਰਨੀ ਹੈ, ਨਾਲੇ ਹਰਨੀ ਦੇ ਪੇਟ 'ਚ ਬੱਚਾ ਹੈ। ਕਹਿੰਦਾ, ਬੱਚਾ ਵੀ ਨਰ ਹੈ, ਮਦੀਨ ਨਹੀਂ ਹੈ। ਅੱਛਾ ਕਿ ਹਾਂ। ਚਲੋ ਜੀ, ਰਾਜਾ ਘੋੜਾ ਦੱਬੀ ਤੁਰਿਆ ਗਿਆ, ਗਾਹਾਂ ਜਾ ਕੇ ਤੀਰ ਮਾਰ ਕੇ ਹਰਨੀ ਮਾਰ ਲਈ। ਐਤਨੇ ਵਜ਼ੀਰ ਆ ਗਿਆ। ਵਜ਼ੀਰ ਕਹਿੰਦਾ, ਸੂਰਮੇ ਸਿਆਂ, ਇੱਧਰ ਬਾਦਸ਼ਾਹ ਗਿਆ? ਕਹਿੰਦਾ, ਆਹੋ ਵਜ਼ੀਰ ਸਾਹਿਬ, ਗਿਆ ਬਾਦਸ਼ਾਹ। ਮਗਰ ਫੌਜ ਆਉਂਦੀ। ਉਹ ਜਦੋਂ ਝਾਕਣ ਲੱਗਾ ਬਿੜਕ ਜਿਹੀ ਲੈ ਕੇ, ਕਹਿੰਦੇ, ਅੰਨ੍ਹਿਆ, ਇੱਧਰ ਰਾਜਾ ਵਜ਼ੀਰ ਗਏ? ਕਹਿੰਦਾ, ਆਹੋ ਗਲਕੋ ਗਏ। ਕਹਿੰਦਾ ਵੀ ਹਰਨੀ ਦਾ ਪੇਟ ਚੈੱਕ ਕਰੋ। ਰਾਜਾ ਕਹਿੰਦਾ, ਮਾਰ ਤਾਂ ਮੈਂ ਲਈ, ਦੇਖੋ ਸਮਾਰ ਕੇ ਕੀ ਇਹਦੇ ਪੇਟ 'ਚ ਬੱਚਾ ਨਿਕਲੂਗਾ। ਜਦੋਂ ਪੇਟ ਚਾਕ ਕਰਿਆ ਹਰਨੀ ਦਾ, ਉਹਦੇ ਪੇਟ ਦੇ ਵਿੱਚੋਂ ਬੱਚਾ ਨਿਕਲਿਆ ਨਰ। ਕਹਿੰਦਾ, ਬੜਾ ਬੰਦਾ ਹੈ ਪੱਟੂ, ਕਮਾਲ ਹੀ ਕਰਤੀ ਉਹ ਤਾਂ ਅੰਨ੍ਹੇ ਮਨੁੱਖ ਨੇ। ਚਲੋ ਜੀ, ਉਹਦੇ ਕੋਲ ਦੀ ਆ ਗਿਆ ਰਾਜਾ ਮੁੜਦਾ। ਰਾਜਾ ਕਹਿੰਦਾ, ਮੇਰੇ ਨਾਲ ਚੱਲ ਭਾਈ, ਤੈਨੂੰ 5 ਰੁਪਏ ਦਾ ਨੌਕਰੀ ਦੂੰ, ਚੰਗਾ ਰੋਟੀ, ਚੰਗੇ ਤੇਰੇ ਕੱਪੜੇ। ਕਹਿੰਦਾ, ਜੀ ਮੈਥੋਂ ਜੇ ਕੋਈ ਗੱਲ ਉੱਚੀ ਨੀਵੀਂ ਦੱਸੀ ਗਈ, ਤੁਸੀਂ ਮਾਰ ਸਕਦੇ ਹੋ, ਤੁਸੀਂ ਰਾਜੇ ਇਹੋ ਜਿਹੇ ਹੁੰਦੇ ਹੋ। ਕਹਿੰਦਾ, ਨਾ, ਤੈਨੂੰ ਮਾਰਦਾ ਨਹੀਂ। ਕਹਿੰਦਾ, ਨਾ, ਮੈਂ ਨਹੀਂ ਜਾਂਦਾ, ਮੈਨੂੰ ਕੋਈ ਨੌਕਰੀ ਦੀ ਲੋੜ ਨਹੀਂ, ਮੇਰਾ ਟਾਈਮ ਲੰਘਦਾ, ਮੇਰੀ ਰੋਟੀ ਟੁੱਕ ਇੱਥੇ ਪਚਾ ਦੇ ਖੇਤ ਬੈਠਾ। ਕਹਿੰਦਾ, ਨਾ, ਨੌਕਰੀ ਦੇਊਂ, ਤੇਰਾ ਵਧੀਆ ਟਾਈਮ ਲਿਖਾਊਂ। ਚੱਲ ਭਾਈ, ਲੈ ਗਿਆ। ਲਿਜਾਇਆ ਹੋਇਆ ਰਾਜੇ ਨੇ ਦੋ ਘੋੜੇ ਮੰਗਾ ਲਏ ਦਿਨ ਪਾ ਕੇ। ਜਦੋਂ ਘੋੜੇ ਮੰਗਾ ਲਏ, ਕਿ ਸੂਰਮਿਆ, ਆਪਾਂ ਨੇ ਦੋ ਘੋੜੇ ਮੰਗਾਏ ਨੇ, ਆ ਜਾ ਦੇਖ। ਕਹਿੰਦੇ ਜੀ, ਪਛਾੜੀਆਂ ਪਛੂੜੀਆਂ ਸਮਾਰ ਕੇ ਲਾ ਦਿਓ, ਕਿਤੇ ਭੰਨ ਦੇਣ ਪਥਾੜਾ ਮੇਰਾ। ਪਛਾੜੀਆਂ ਪਛੂੜੀਆਂ ਲਾਤੀਆਂ ਵੀ ਲੈ ਲਾਤੀਆਂ। ਘੋੜੇ ਦਾ ਜਿਹੜਾ ਅੱਗੇ ਵਾਲਾ ਪਾਸਾ ਹੁੰਦਾ ਉੱਚਾ ਹੁੰਨਾ, ਉਹ ਤੇ ਐ ਧੱਫਾ ਮਾਰ ਕੇ ਦੇਖਿਆ ਉਹਨੇ। ਘੋੜੇ ਨੇ ਐ ਧੜਕੀ ਵੱਟੀ। ਕਹਿੰਦਾ ਵੀ ਇਹ ਤਾਂ ਸਵਾਰ ਦੇ ਕੰਮ ਦਾ ਹੈ ਨਹੀਂ ਘੋੜਾ, ਧੜਕੀ ਵੱਟਦਾ, ਇਹ ਤਾਂ ਧੋਖਾ ਕਰ ਸਕਦਾ ਕਦੇ। ਊਂ ਤਾਂ ਜਾਤ ਤਾਂ ਚੰਗੀ ਹੈ, ਭਜਾਕ ਬਥੇਰਾ ਹੈ, ਪਰ ਇਹ ਸਵਾਰ ਨੂੰ ਖਤਰਾ ਕਰ ਸਕਦਾ ਹੈ। ਦੂਜੇ ਦੇ ਫੇਰਿਆ ਹੱਥ, ਕਹਿੰਦਾ ਇਹ ਤਾਂ ਘੋੜਾ ਰਾਜਾ ਇੱਕ ਪਾਸਾ ਹੀ ਸਰੀਰ ਦਾ ਕਮਜ਼ੋਰ ਹੈ, ਮਾਂ ਦੇ ਜੌੜਾ ਜੰਮਿਆ ਹੋਇਆ ਹੈ। ਦੋ ਬੱਚੇ ਇਕੱਠੇ ਰਹੇ ਨੇ ਪੇਟ 'ਚ, ਆਹ ਪਾਸਾ ਕਮਜ਼ੋਰ ਰਹਿ ਗਿਆ, ਫੁੱਲਣ ਨੂੰ ਥਾਂ ਘੱਟ ਮਿਲਿਆ। ਹੋਰ ਘੋੜਿਆਂ ਨਾਲੋਂ ਅੱਧੀ ਭਾਜ ਕੱਢੂ। ਘੋੜਾ ਚੰਗਾ ਹੈ, ਕੋਈ ਮਾੜਾ ਨਹੀਂ, ਨਸਲ ਸੋਹਣੀ ਹੈ, ਵਧੀਆ ਟੋਹ ਟਾ ਕੇ ਕਹਿੰਦਾ। ਉਹਨੇ ਸੱਦਿਆ ਕੜਵਾਲ ਨੂੰ ਵੀ ਇਹ ਕਿੱਥੋਂ ਲਿਆ ਘੋੜਾ? ਜੀ ਫਲਾਣੇ ਥਾਂ ਦੀ ਘੋੜੀ ਦਾ ਬੱਚਾ ਇਹ, ਫਲਾਣੇ ਥਾਂ ਦੇ ਘੋੜੇ ਦਾ, ਘੋੜੀ ਨੇ ਦੋ ਬੱਚੇ ਦੇ ਦਿੱਤੇ ਤੇ ਫਿਰ ਮੈਂ ਬੜਾ ਸ਼ੌਂਕ ਨਾਲ ਪਾਲਿਆ। ਕਹਿੰਦਾ ਠੀਕ ਹੈ। ਰਾਜਾ ਮਰਾਸੀਆਂ ਦੇ ਮੁੰਡੇ ਨੂੰ ਕਹਿੰਦਾ, ਘੋੜੇ ਨੂੰ ਪਾਲੀ ਜਾਂਦੇ ਹੋ, ਇਹ ਤੇ ਚੜ੍ਹੋ ਚੜ੍ਹੋਗਾ? ਮਰਾਸੀਆਂ ਦਾ ਮੁੰਡਾ ਅਣਜਾਣ ਤੀ, ਕਦੇ ਘੋੜੇ ਤੇ ਚੜ੍ਹਿਆ ਨਹੀਂ ਤੀ। ਇੱਕ ਘੋੜੇ ਦੇ ਉਹਨੂੰ ਗੋਦਬੰਦ ਬੋਲਦੇ ਨੇ, ਮੂਹਰੀ ਪਾ ਕੇ ਲੱਤਾਂ ਦੇ ਵਿਚਾਲ ਦੀ ਟੰਗ ਦੇ ਵਿੱਚ ਰੱਸਾ ਬੰਨ੍ਹਿਆ ਹੁੰਦਾ ਹੈ। ਘੋੜੇ ਦੇ ਵੀ, ਊਠ ਦੇ ਵੀ ਜਦੋਂ ਚੜ੍ਹਨ ਲੱਗਦੇ ਨੇ ਤੇ ਸ਼ੁਰੂ ਤੋਂ। ਚੱਲ ਜੀ, ਮਰਾਸੀਆਂ ਦੇ ਮੁੰਡੇ ਨੇ ਗੋਰਬੰਦ ਪਾਇਆ ਨਾ, ਜਦੋਂ ਲੱਗਿਆ ਚੜ੍ਹਨ, ਫੜਾਕਾ ਮਾਰਿਆ ਸਿਰ ਘੋੜੇ ਨੇ ਮੱਥੇ 'ਚ, ਮਰਾਸੀਆਂ ਦਾ ਮੁੰਡਾ ਉਹ ਮਾਰਿਆ ਵਗਾ ਕੇ, ਉੱਤੋਂ ਧੌਣ ਟੁੱਟ ਗਈ ਡਿੱਗਦੇ ਦੀ। ਜਦੋਂ ਦੇਖਿਆ ਘੋੜਾ ਆ ਕੇ ਨਾ ਇਹ ਮੁੰਡਾ ਦੇਖਿਆ ਮਰਾਸੀ ਨੇ ਮਰਿਆ, ਕਹਿੰਦਾ ਮਰ ਗਿਆ, ਮਰ ਜਾਣ ਦੇ ਸਾਲਾ ਇਹ ਜਦੋਂ ਨਿਗੋਰਾ ਤੀ ਮੇਰਾ ਪੁੱਤ ਤੀ, ਇਹਨੂੰ ਹਲੇ ਗੁਰੂ ਨਹੀਂ ਢਾਲਿਆ ਤੀ, ਪਹਿਲੇ ਘੋੜੇ ਤੇ ਚੜ੍ਹਨ ਬਹਿ ਗਿਆ। ਇਹਨੂੰ ਬਿਨਾਂ ਰੱਸਾ ਪਾਏ, ਗੋਰਬੰਦ ਪਾਏ ਕਿਉਂ ਚੜ੍ਹਿਆ? ਇਹਨੇ ਕੰਮ ਕਰਨੇ ਤੀ ਘੋੜੇ ਨੇ। ਚਲੋ ਜੀ, ਹੋਈ ਨਿਬੜੀ। ਉਦੋਂ ਬਾਅਦ ਕਹਿੰਦਾ ਰਾਜਾ, ਕਹਿੰਦਾ ਲੈ ਵੀ ਸੂਰਮੇ ਸਿਆਂ, ਇੱਕ ਤੇਥੋਂ ਹੋਰ ਪਰਖ ਕਰਾਉਣੀ ਹੈ। ਕਰਾਓ ਜੀ। ਕਹਿੰਦਾ ਅੱਜ ਰਾਣੀਆਂ ਦੀ ਪਰਖ, ਹੁਣ ਕਹਿੰਦਾ ਮਾਰੇਗਾ, ਰਾਣੀਆਂ ਦੀ ਪਰਖ ਨਾ ਕਰਾ। ਕਹਿੰਦਾ ਜ਼ਰੂਰ ਕਰਾਵਾਂਗੇ, ਤੈਨੂੰ ਮਾਰਦਾ ਨਹੀਂ। ਬਹਿ ਗਏ ਰਾਜਾ ਨਾਲ ਸੂਰਮਾ ਕੁਰਸੀਆਂ ਤੇ, ਰਾਣੀਆਂ ਨੂੰ ਕਿਹਾ ਵੀ ਤੁਸੀਂ ਆਓ ਤਿਆਰੀਆਂ ਕਰਕੇ। ਦੋ ਰਾਣੀਆਂ ਲਖੀਆਂ ਇਕੱਠੀਆਂ, ਜਦੋਂ ਕੋਲ ਦੀ ਦੇਖੀਆਂ, ਕਹਿੰਦਾ ਦੋਏ ਬਾਦਸ਼ਾਹ ਦੀਆਂ ਧੀਆਂ ਨੇ ਇਹ ਤਾਂ। ਜਦੋਂ ਤੀਜੀ ਆਈ, ਸਿਰ ਮਾਰਿਆ, ਕਹਿੰਦਾ ਇੱਥੇ ਕੰਮ ਖਰਾਬ ਹੋ ਗਿਆ। ਕੀ ਗੱਲ? ਕਹਿੰਦਾ ਇਹ ਤਾਂ ਜੱਟ ਦੀ ਧੀ ਨਹੀਂ ਹੈ, ਮਰਾਸੀ ਦੀ ਹੈ। ਚੱਲ ਜੀ, ਰਾਣੀਆਂ ਨੂੰ ਅੰਦਰ ਬਹਿ ਗਈਆਂ, ਸੂਰਮਾ ਉੱਥੇ ਬੈਠਾ। ਜਾਓ ਘੋੜੇ ਤੇ ਚੜ੍ਹਿਆ ਰਾਜਾ, ਅੱਗੇ ਤਾਂ ਸੁਨੇਹਾ ਲਾਉਂਦਾ ਸਹੁਰੀਂ ਪਹਿਲਾਂ ਵੀ ਮੈਂ ਆਊਂਗਾ ਫਲਾਣੇ ਦਿਨ, ਢੋਲ ਨਗਾਰੇ ਵੱਜਦੇ, ਤਿਆਰੀਆਂ ਕਰਦੇ, ਗੜੱਪ ਦੇਣੀ ਮਹਿਲਾਂ ਜਾ ਵੜਿਆ ਰਾਜੇ ਤੇ ਵਜ਼ੀਰ ਨੂੰ, ਰਾਣੀ ਨੂੰ ਸੰਸਾ ਹੋ ਗਿਆ ਵੀ ਆਹ ਕੀ ਗੱਲ? ਕਹਿੰਦੇ ਕੋਈ ਗੱਲ ਨਹੀਂ, ਮਾੜੀ ਜਿਹੀ ਉਰੇ ਆ ਜਾਓ ਬੇਬੇ ਜੀ, ਉਰੇ ਮਾੜਾ ਜਿਹਾ ਕੰਮ ਹੀ ਆ। ਵੀ ਜਿਹੜੀ ਤੁਹਾਡੀ ਇਹ ਲਟਕੀ ਹੈ, ਇਹ ਤੁਹਾਡੀ ਆਪਦੀ ਧੀ ਤੀ? ਕਹਿੰਦੇ ਨਾ ਜੀ, ਅਸੀਂ ਲੈਣਾ ਤਾਂ ਮੁੰਡਾ ਤੀ, ਸਾਨੂੰ ਮੁੰਡਾ ਮੁੱਲ ਮਿਲਿਆ ਨਾ, ਸਾਨੂੰ ਮਰਾਸੀਆਂ ਤੋਂ ਕੁੜੀ ਮਿਲ ਗਈ, ਅਸੀਂ ਲੈ ਕੇ ਪਾਲੀ ਪੜ੍ਹਾਈ। ਦੱਸ ਜੇ ਕੋਈ ਖੋਟ ਆ? ਕਹਿੰਦਾ ਕੋਈ ਖੋਟ ਨਹੀਂ, ਕੋਈ ਗੱਲ ਨਹੀਂ, ਬਸ ਇੰਨੀ ਗੱਲ ਹੀ।
ਠੀਕ ਹੈ।
ਜਾ ਕੇ ਕਹਿੰਦਾ ਸੂਰਮਿਆ ਬੜੀ ਪਰੀਖਾ ਕੀਤੀ, ਗੱਲ ਤੇਰੀ ਸੱਚੀ ਹੈ, ਕਿਵੇਂ ਪਰਖੀ ਤੈਂ ਇਹ? ਕਹਿੰਦਾ ਜੀ ਮਰਾਸਣਾਂ ਦੀ ਤੋਰ ਮਰਗ ਵਾਲੇ ਥਾਂ ਵੀ ਉਹੀ ਹੁੰਦੀ ਅੱਡੀ, ਤੇ ਵਿਆਹ ਵਾਲੇ ਥਾਂ ਵੀ ਤੋਰ ਨਹੀਂ ਇਹਨਾਂ ਦੀ ਬਦਲਦੀ।
ਅੱਛਾ।
ਕਹਿੰਦਾ ਠੀਕ ਹੈ। ਐਤਨੇ ਦਿਨ ਪਾ ਕੇ ਬੈਠੇ ਬੈਠੇ ਦੇ ਦਿਲ ਦੇ ਵਿੱਚ ਆਈ। ਕਹਿੰਦਾ ਸੂਰਮੇ ਸਾਹਿਬ ਮੈਨੂੰ ਦੱਸ। ਕਹਿੰਦਾ ਜੀ ਹੁਣ ਮਾਰੋਗੇ? ਕਹਿੰਦਾ ਦੇਖ ਤੇਰੇ ਨਾਲ ਵਾਅਦਾ ਕਰਕੇ ਲੈ, ਮਾਰਦਾ ਨਹੀਂ ਜਮਾਂ। ਕਹਿੰਦਾ ਨਾ ਮਾਰੇਗਾ? ਕਹਿੰਦਾ ਨਾ ਮਾਰਦਾ ਨਹੀਂ। ਕਹਿੰਦਾ ਤੂੰ ਪੁੱਤ ਬਾਣੀਏ ਦਾ। ਰਾਜੇ ਨੂੰ ਕਹਿੰਦਾ।
ਅੱਛਾ।
ਸ਼ਹਿਰ ਤੇ ਵੱਡਾ ਜੱਟ ਬਣ ਕੇ ਸਮੋਸਾ ਵੰਡ ਕੇ ਰਾਜਾ ਅੱਜ ਉਸ ਮਹੱਲੇ, ਬੁੜ੍ਹਾ ਜਾ ਬੈਠਾ 90 ਸਾਲਾਂ, ਦੂਜੇ ਦੂਜੇ ਮਹੱਲੇ ਜਾ ਕੇ ਉੱਥੇ ਗੱਲ ਛੇੜਿਆ ਕਰੇ, ਆ ਜਿਹੜਾ ਰਾਜਾ ਯਾਰ ਆਪਣੇ ਕਿਹਾ ਜਾਏ। ਕੀ ਗੱਲ ਭਾਈ? ਇਹ ਤਾਂ ਐਂ ਲੱਗਦਾ ਬਾਣੀਏ ਹੁੰਦੇ ਨੇ।
ਅੱਛਾ।
ਬੁੜ੍ਹੇ 90 ਸਾਲੇ ਫੁੱਟ ਉੱਠੇ, ਓਏ ਭਾਈ ਸਾਨੂੰ ਮਰਵਾ ਨਾ ਦੇ, ਤੂੰ ਕਿੱਥੋਂ ਹੈ ਕਾਕਾ? ਇਹ ਤਾਂ ਫਲਾਣੇ ਥਾਂ ਦੇ ਬਾਣੀਆਂ ਤੋਂ ਇੰਨੇ ਪੈਸਿਆਂ 'ਚ ਮੁੱਲ ਲਿਆ ਤੀ। ਬਾਣੀਆਂ ਦਾ ਪੁੱਤ ਆ ਵਾਕਈ। ਜਾ ਕੇ ਕਹਿੰਦਾ ਸੂਰਮੇ ਸਾਹਿਬ ਗੱਲ ਤੇਰੀ ਸੱਚੀ ਆ, ਮੈਨੂੰ ਪਰਖਿਆ ਕਿਵੇਂ ਬਾਣੀਏ ਦਾ ਪੁੱਤ ਹੈ? ਕਹਿੰਦੇ ਜੀ ਮੈਂ ਤੁਹਾਨੂੰ ਐ ਪਰਖਿਆ ਵੀ ਕਿਰਸੀ ਕੌਮ ਹੈ, ਤੈਨੂੰ ਗੱਲਾਂ ਕਾਹੇ ਦੱਸਤੀਆਂ? ਮੇਰੇ ਉਹੀ 5 ਰੁਪਏ ਤਨਖਾਹ, ਉਹੀ ਮੇਰੀ ਰੋਟੀ ਹੈ ਜਿੱਦੇ ਦੀ ਮਿਲ ਲੱਗੀ ਹੈ, ਉਹੀ ਸਾਦੇ ਜਿਹੇ ਮੇਰੇ ਕੱਪੜੇ ਨੇ। ਕੋਈ ਕੱਪੜੇ ਨਹੀਂ ਉਦੋਂ ਮਹਿੰਗੇ ਪਏ, ਕੋਈ ਰੋਟੀ ਨਹੀਂ ਬਦਲੀ, ਕੋਈ ਮੇਰੀ ਤਨਖਾਹ ਨਹੀਂ ਬਦਲੀ। ਮੈਂ ਸਮਝਿਆ ਵੀ ਕਿਰਸੀ ਕੌਮ ਹੈ। ਤੂੰ ਪੁੱਤ ਬਾਣੀਏ ਨੇ।